ਸਤਿ ਸ੍ਰੀ ਅਕਾਲ ਦੋਸਤੋ। ਕਈ ਵਾਰ ਨਾ ਆਪਣਾ ਪਸ਼ੂ ਵਾਈਟ ਵਾਈਟ ਕਲਰ ਦਾ ਪਾਣੀ ਮਾਰੀ ਜਾਂਦਾ, ਉਹਨੂੰ ਲਕੋਰੀਆ ਕਹਿੰਦੇ ਆ, ਉਹ ਗੱਭਣ ਨਹੀਂ ਰਹਿੰਦਾ। ਆਪਾਂ ਫਿਰ ਮੁੜ ਕੇ ਲਾਤੂ ਵਾਲਿਆਂ ਨੂੰ ਵੇਚਦੇ ਆ। ਇਹਦਾ ਤੁਹਾਨੂੰ ਮੈਂ ਹੱਲ ਦੱਸਦਾ, ਛੋਟਾ ਜਿਹਾ ਹੱਲ ਆ, ਪੰਜਾਹ ਸੱਠ ਰੁਪਏ 'ਚ ਹੋ ਜਾਣਾ। ਪੰਸਾਰੀ ਦੀ ਦੁਕਾਨ ਤੇ ਜਾਓ, ਉੱਥੋਂ ਇੱਕ ਕਿਲੋ ਭਾਟਾ ਲੈ ਕੇ ਆਉਣਾ, ਭਾਟਾ। ਵੀਡੀਓ ਨੂੰ ਸੇਵ ਕਰਕੇ ਰੱਖਿਓ। ਪੰਜਾਹ ਤੋਂ ਸੱਠ ਰੁਪਏ ਦਾ ਕਿਲੋ ਹੋਊਗਾ, ਸਫੇਦ ਰੰਗ ਦਾ ਹੁੰਦਾ ਇਹ। ਸੌ ਗ੍ਰਾਮ ਡੇਲੀ ਪਾਣੀ ਦੇ ਵਿੱਚ ਪਾ ਕੇ ਦੇਣਾ ਪਸ਼ੂ ਨੂੰ। ਇੱਕ ਵਾਹੀਆ ਛੱਡ ਕੇ ਅਗਲੇ ਵਾਹੀਏ ਤੇ ਕ੍ਰਾਸ ਕਰਾ ਦਿਓ, ਸੌ ਪਰਸੈਂਟ ਪਸ਼ੂ ਗੱਭਣ ਰਹੂਗਾ। ਤੇ ਇਹ ਛੋਟੇ ਛੋਟੇ ਨੁਕਸੇ ਹੁੰਦੇ ਆ ਜਿਹੜੇ ਇਹ ਆਪਾਂ ਵਰਤਦੇ ਨਹੀਂ, ਇਹਨਾਂ ਨੂੰ ਜ਼ਰੂਰ ਗੌਰ ਕਰਿਆ ਕਰੋ। ਤੇ ਬਾਕੀ ਆਪਣਾ ਵਪਾਰ ਦਾ ਕੰਮ ਆ, ਜੇ ਕੋਈ ਵੀਰ ਪਸ਼ੂ ਖਰੀਦਣੇ ਚਾਹੁੰਦਾ, ਆਪਣੇ ਕੋਲੇ ਹਰ ਟਾਈਮ ਪੰਜ ਤੋਂ ਸੱਤ ਪਸ਼ੂ ਅਵੇਲੇਬਲ ਹੁੰਦੇ ਆ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਫੋਲੋ ਕਰਿਓ। ਬਾਰਾਂ ਚੌਦਾਂ ਚੌਦਾਂ ਲੀਟਰ ਵਾਲੇ ਪਸ਼ੂ ਆ।